ਜਨਮ ਦਿਨ ਜਨਮ ਦਿਨ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦਾ ਇੱਕ ਅਹਿਮ ਦਿਨ ਹੈ। ਇਸ ਦਿਨ ਅਲੱਗ ਪ੍ਰਕਾਰ ਦੀ ਇੱਕ ਊਰਜਾ ਦਾ ਸੰਚਾਰ ਜਿਹੜਾ ਹੈ ਉਹ ਵਿਅਕਤੀ ਦੇ ਵਿੱਚ ਆਉਂਦਾ ਔਰ ਬਤੌਰ ਸੈਲੀਬ੍ਰੇਟ ਜਿਹੜਾ ਹੈ, ਬਤੌਰ ਇੱਕ ਸੈਲੀਬ੍ਰੇਟਡ ਤੁਹਾਡਾ ਬਹੁਤ ਫਰਜ਼ ਬਣਦਾ ਕਿ ਉਸ ਦਿਨ, ਇਸ ਦਿਨ ਨੂੰ ਇੱਕ ਰੋਲ ਮਾਡਲ ਦੀ ਤਰ੍ਹਾਂ ਜਿਹੜਾ ਅਸੀਂ ਸਥਾਪਿਤ ਕਰੀਏ। ਤੋ ਸਾਡੇ ਮਾਣਯੋਗ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਸਾਹਿਬ, former Union Minister, Government of India, ਹਰ ਸਾਲ ਆਪਣਾ ਇਹ ਜਨਮ ਦਿਵਸ ਇੱਕ ਖੂਨਦਾਨ ਕੈਂਪ ਦੇ ਰੂਪ ਦੇ ਵਿੱਚ ਮਨਾਇਆ। ਅੱਜ ਇੱਕ ਹਜੂਮ ਹੈ ਇਸ ਸਮੇਂ ਇਹ ਗੀਤਾ ਭਵਨ ਮਾਡਲ ਟਾਊਨ ਫਗਵਾੜਾ ਦੇ ਵਿੱਚ। ਉਹਨਾਂ ਦੇ ਸਮਰਥਕ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਨੂੰ ਚਾਹਣ ਵਾਲੇ ਅੱਜ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਆ ਉਹਨਾਂ ਦੇ ਜਨਮ ਦਿਵਸ ਮੌਕੇ। ਸੰਪੂਰਨਾ ਫੀਡ ਦੇ ਸਾਡੇ ਔਰ ਬਹੁਤ ਅੱਛੇ ਸਮਾਜ ਸੇਵਕ ਸ਼੍ਰੀ ਵਾਸੂ ਜੀ, ਅੱਜ ਦੇ ਇਸ ਦਿਵਸ ਦੇ ਉੱਪਰ ਇੱਕ ਨੌਜਵਾਨਾਂ ਦੀ ਸੰਦੇਸ਼, ਕਿਉਂਕਿ ਇਹ ਕੈਂਪ ਬੜੀ ਦੇਰ ਤੋਂ ਅਸੀਂ ਵਾਸੂ ਜੀ ਇਹ ਸੰਚਾਲਨ ਅਸੀਂ ਕਰ ਰਹੇ ਹਾਂ, ਤੋ ਤੁਹਾਡਾ ਇੱਕ ਸੰਦੇਸ਼ ਜਿਹੜਾ ਵਾ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਮਾਨਨੀय ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ ਸਾਡੇ ਅੰਕਲ ਨੇ, ਮੈਂ ਤਾਂ ਅੰਕਲ ਹੀ ਕਹਿੰਦਾ, ਉਹਨਾਂ ਦੇ ਜਨਮ ਦਿਨ ਦੀਆਂ ਉਹਨਾਂ ਨੂੰ ਤਾਂ ਆਂਟੀ ਨੂੰ ਬਹੁਤ ਬਹੁਤ ਮੁਬਾਰਕਾਂ ਅੰਕਲ ਦੇ ਜਨਮ ਦਿਨ ਦੀਆਂ। ਔਰ ਬਹੁਤ ਸਾਲ ਹੋ ਗਏ ਕੈਂਪ ਲਾਉਂਦੇ ਨੂੰ। ਆਂਟੀ ਤਾਂ ਅੰਕਲ ਦੀ ਹਿੰਮਤ ਹੀ ਹੈ ਜੀ ਜਿਹੜੀ ਇਹ ਸੋਸ਼ਲ ਸਰਵਿਸ ਨੂੰ ਪ੍ਰਾਇੋਰਟੀ ਤੇ ਰੱਖਦੇ ਨੇ ਔਰ ਜਿੰਨਾ ਸਾਡੇ ਕੋਲ ਯੋਗਦਾਨ ਹੋ ਪਾਉਂਦਾ ਇਸ ਕੈਂਪ 'ਚ, ਇਸ ਬਲੱਡ ਡੋਨੇਸ਼ਨ ਕੈਂਪ 'ਚ ਅਸੀਂ ਜ਼ਰੂਰ ਦਿੰਦੇ ਹਾਂ ਜੀ। ਸਾਡੀ ਕੰਪਨੀ ਦੇ ਸ- ਮ- ਅ, ਜ਼ਿਆਦਾ ਤੋਂ ਜ਼ਿਆਦਾ ਬੰਦੇ ਆਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਔਰ ਬਹੁਤ ਬਹੁਤ ਨੇਕ ਕੰਮ ਆ ਜੀ, ਬਹੁਤ ਬਹੁਤ ਪੁੰਨਿਆ ਦਾ ਕੰਮ ਆ ਜੀ। ਇਸ ਕਰਕੇ ਬਹੁਤ ਬਹੁਤ ਬੈਸਟ ਵਿਸ਼ਿਜ਼ ਮੇਰੇ ਵੱਲੋਂ ਅੰਕਲ ਨੂੰ ਉਹਨਾਂ ਦੇ ਜਨਮ ਦਿਨ ਦੀਆਂ। ਰੱਬ ਲੰਬੀਆਂ ਉਮਰਾਂ ਦੇ ਉਹਨਾਂ ਨੂੰ। Thank you ਜੀ ਵੈਰੀ ਮੱਚ।
ਇਸ ਕੈਂਪ ਦਾ ਸੰਚਾਲਨ ਜਿਹੜਾ ਵਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿਹੜਾ ਸੰਚਾਲਨ ਕਰਦੇ ਆ ਹਰ ਸਾਲ। ਇਹ ਜਿਸ ਤਰ੍ਹਾਂ ਕੰਸਰਨ ਅਸੀਂ ਦੇਖਿਆ, ਵਾਸੂ ਜੀ ਜਿਹੜਾ ਆਪਣੇ ਸ਼ਬਦਾਂ ਦੀ ਸਾਂਝ ਪਾ ਰਹੇ ਸੀਗੇ, ਉਹਨਾਂ ਦੇ ਕੰਸਰਨ ਤੋਂ ਬਹੁਤ ਸਾਰੇ ਜਿਹੜੇ ਬਲੱਡ ਡੋਨਰ ਆ ਕੇ ਬਲੱਡ ਡੋਨੇਟ ਕਰ ਰਹੇ ਆ, ਲੇਕਿਨ ਸੰਚਾਲਨ ਮੈਮ ਸਾਰਾ ਤੁਹਾਡੇ ਹੱਥ ਦੇ ਵਿੱਚ ਆ। ਬਹੁਤ ਸਾਰੀਆਂ ਮਹਿਲਾਵਾਂ, ਜਿੱਥੇ ਇਹਨਾਂ ਨੇ ਗੱਲ ਕੀਤੀ ਹੈ ਮੰਤਰੀ ਸਾਹਿਬ ਨਾਲ ਇੱਕ ਸ਼ਬਦ ਵਰਤਿਆ ਅੰਕਲ, ਸੱਚਮੁੱਚ ਸੋਮ ਪ੍ਰਕਾਸ਼ ਜੀ ਇੱਕ ਪਰਿਵਾਰਕ ਮੈਂਬਰ ਦੇ ਤੌਰ ਦੇ ਉੱਪਰ ਹੀ ਸਾਰੇ ਨਾਲ ਜਿਹੜੇ ਜੁੜਦੇ ਆ। ਤੁਹਾਡਾ ਇੱਕ ਸੰਦੇਸ਼ ਜਿਹੜਾ ਨੌਜਵਾਨਾਂ ਨੂੰ।
ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈ, ਉਹ 'ਚ ਦੇਖਿਆ ਕਿ ਬੱਚਿਆਂ 'ਚ ਬਹੁਤ ਉਤਸ਼ਾਹ ਆ। ਬਾਸੂ ਜੀ ਦਾ ਬਹੁਤ ਸਹਿਯੋਗ ਹੁੰਦਾ ਹੈ, ਲਵਲੀ ਯੂਨੀਵਰਸਿਟੀ ਦਾ ਬਹੁਤ ਸਹਿਯੋਗ ਹੁੰਦਾ ਔਰ ਫਗਵਾੜਾ ਸ਼ਹਿਰ ਵਾਸੀਆਂ ਦਾ ਮੇਰੇ ਨਾਲ ਬਹੁਤ ਸਹਿਯੋਗ ਹੁੰਦਾ, ਤਾਂ ਹੀ ਇਹ ਕੈਂਪ ਕਾਮਯਾਬ ਹੁੰਦਾ ਆ। ਕਦੀ ਵੀ ਕੋਈ ਵੀ ਘਰ ਦੇ ਵਿੱਚ ਕੋਈ ਖੁਸ਼ੀ ਦੀ ਗੱਲ ਹੋਵੇ ਤਾਂ ਇਦਾਂ ਦੇ ਕੈਂਪ ਲਗਾਉਣੇ ਚਾਹੀਦੇ ਆ। ਮੈਂ ਸਾਰਿਆਂ ਨੂੰ ਇਹੀ ਕਹੂੰਗੀ ਤਾਂ ਕਿ ਕਿਸੇ ਲੋੜਵੰਦ ਦੀ ਅਸੀਂ ਸਹਾਇਤਾ ਕਰ ਸਕੀਏ। ਖੂਨਦਾਨ ਮਹਾਦਾਨ ਹੈ, ਇਹ ਤੋਂ ਬਗੈਰ ਤਾਂ ਬਿਲਕੁਲ ਸਰਦਾ ਹੀ ਨਹੀਂ ਹੈ। ਜਦੋਂ ਕਿਸੇ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ, ਅਸੀਂ ਇੱਕਦਮ ਕਹਿੰਦੇ ਹਾਂ ਜੀ ਬਲੱਡ ਲਿਆਓ, ਡਾਕਟਰ ਕਹਿੰਦੇ ਜੀ ਹੁਣੇ ਹੀ ਲਿਆਓ, ਤੇ ਜੇ ਹੋਊਗਾ ਹੀ ਨਹੀਂ ਤੇ ਫਿਰ ਉਹ ਦਊਗੇ ਕਿੱਥੋਂ?
ਇਹ ਤੁਸੀਂ ਜਿੰਨੇ ਵੀ ਜਿਹੜੇ ਡੋਨਰ ਬਲੱਡ ਦੇ ਰਹੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਉਂਦੇ ਹੋ ਬਲੱਡ ਦੇ ਕੇ, ਔਰ ਪਰਮਾਤਮਾ ਇਹਨਾਂ ਨੂੰ ਐਦਾਂ ਹੀ ਹਿੰਮਤ ਬਖਸ਼ੇ ਬੱਚਿਆਂ ਨੂੰ, ਤਾਂ ਕਿ ਇਹ ਆਪਣਾ ਜਿਹੜਾ ਬਲੱਡ ਡੋਨੇਟ ਕਰਦੇ ਰਹਿਣ ਔਰ ਜ਼ਿੰਦਗੀਆਂ ਬਚਾਉਂਦੇ ਰਹਿਣ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਜੈ ਹਿੰਦ, ਜੈ ਭਾਰਤ।
ਜਿਹੜਾ
ਅ, ਸਭ ਤੋਂ ਪਹਿਲਾਂ ਤਾਂ ਅ, ਕੇਂਦਰੀ ਮੰਤਰੀ ਜਿਹੜੇ ਸੋਮ ਪ੍ਰਕਾਸ਼ ਜੀ ਆ, ਜੋ ਆਪਣੇ ਫਗਵਾੜੇ ਦੇ ਹਰਮਨ ਪਿਆਰੇ ਨੇਤਾ ਵਾ, ਉਹਨਾਂ ਨੂੰ ਆਪਾਂ ਵਿਕਾਸ ਪੁਰਸ਼ ਵੀ ਕਹਿੰਦੇ ਆ, ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜੋ ਸੋਮ ਪ੍ਰਕਾਸ਼ ਜੀ ਦੀ ਫਗਵਾੜਾ ਨੂੰ ਦੇਣ ਆ, ਜੋ ਫਗਵਾੜੇ ਦੀ ਨੁਹਾਰ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਨੇ ਬਦਲੀ ਆ, ਮੈਨੂੰ ਲੱਗਦਾ ਨਹੀਂ ਕਿ ਕਿਸੇ ਵੀ ਲੀਡਰ ਨੇ ਆ ਕੇ ਫਗਵਾੜੇ ਵਾਸਤੇ ਇੰਨਾ ਸੋਚਿਆ ਹੋਊਗਾ। ਅਸੀਂ ਤਾਂ ਇਹ ਦੁਆ ਕਰਦੇ ਹਾਂ ਕਿ ਸਾਡੇ ਜਿਹੜੇ ਮੰਤਰੀ ਸਾਹਿਬ ਆ, ਉਹ ਆਪਣੀ ਉਮਰ ਉਹਨਾਂ ਦੀ ਲੰਬੀ ਹੋਵੇ, ਇੱਦਾਂ ਹੀ ਸੇਵਾ ਕਰਦੇ ਰਹਿਣ ਤੇ ਸਾਨੂੰ ਮਾਰਗਦਰਸ਼ਨ ਉਹਨਾਂ ਦਾ ਮਿਲਦਾ ਰਹੇ, ਰੋਜ਼ ਉਹਨਾਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਕੈਂਪ ਦੇ ਵਿੱਚ ਅਸੀਂ ਪਹੁੰਚੇ ਇੱਕ ਡੋਨਰ ਦੇ ਕੋਲੋਂ ਔਰ ਇਹ ਡੋਨਰ ਨੇ ਕੁਲਵਿੰਦਰ ਸਿੰਘ ਜੀ, ਆਪਣੇ ਲਗਭਗ ਪੰਦਰਾਂ ਸਾਥੀਆਂ ਦੇ ਨਾਲ ਇਸ ਕੈਂਪ ਦੇ ਵਿੱਚ ਆਏ ਆ ਮਾਨਨੀय ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਜਨਮ ਦਿਵਸ ਮੌਕੇ ਬਲੱਡ ਡੋਨੇਟ ਕਰਨ ਦੇ ਲਈ। ਤੋਂ ਕੁਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਅਗਰ ਦੋ ਸ਼ਬਦਾਂ ਦੇ ਵਿੱਚ ਤੁਸੀਂ ਅੱਜ ਦੇ ਬਿਆਨ ਕਰਨਾ ਹੋਵੇ ਇਸ ਖੂਨਦਾਨ ਸੇਵਾ ਲਈ ਤਾਂ ਕਿਸ ਤਰ੍ਹਾਂ?
ਖੂਨਦਾਨ ਇੱਕ ਮਹਾਨ ਦਾਨ ਆ, ਇਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਸਾਨੂੰ ਇਹ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਸਰੀਰ ਤੇ ਕੋਈ ਇਫੈਕਟ ਨਹੀਂ ਪੈਂਦਾ ਤੇ ਇਹ ਬਹੁਤ ਜ਼ਰੂਰੀ ਆ ਕਿ ਸਾਨੂੰ ਇਹਦੇ ਲਈ ਅਵੇਅਰ ਹੋ ਕੇ ਖੂਨਦਾਨ ਕਰਦੇ ਰਹਿਣਾ ਚਾਹੀਦਾ।
ਬਿਲਕੁਲ, ਬੜਾ ਵਧੀਆ ਸੰਦੇਸ਼ ਦਿੱਤਾ। ਘੱਟ ਸ਼ਬਦਾਂ ਦੇ ਵਿੱਚ ਬਹੁਤ ਵਧੀਆ ਸੰਦੇਸ਼ ਜਿਹੜਾ ਵਾ, ਜਿਹੜਾ ਦੂਰ ਅੰਦੇਸ਼ੀ ਦੇ ਨਾਲ ਜਿਹੜਾ ਕੁਲਵਿੰਦਰ ਜੀ ਨੇ ਆਪਣਾ ਇੱਕ ਸੰਦੇਸ਼ ਦਿੱਤਾ ਵਾ ਕਿ ਬਲੱਡ ਡੋਨੇਸ਼ਨ ਦੇ ਨਾਲ ਦੂਸਰੇ ਦੀ ਜ਼ਿੰਦਗੀ ਜਿਹੜੀ ਹੈ, ਅਸਲ 'ਚ ਅਸੀਂ ਵ- ਸ਼ਬਦ ਵਰਤਦੇ ਹਾਂ ਦੂਸਰੇ ਦੀ, ਅਸਲ 'ਚ ਸਹੀ ਸ਼ਬਦ ਹੈ ਦੂਸਰਿਆਂ ਦੀ ਜ਼ਿੰਦਗੀ, ਕਿਉਂਕਿ ਇੱਕ ਬਲੱਡ ਯੂਨਿਟ ਦੇ ਨਾਲ ਲਗਭਗ ਤਿੰਨ ਜਿਹੜੇ ਆ ਉਹਨਾਂ ਦਾ ਫਾਇਦਾ ਹੋ ਸਕਦਾ, ਚਾਰ ਦਾ ਵੀ ਜਿਹੜਾ ਫਾਇਦਾ ਜਿਹੜਾ ਵਾ ਹੋ ਸਕਦਾ।
ਹਾਂ,
ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਬਲੱਡ ਸੈਂਟਰ ਟੀਮ ਦੀ ਮੈਡਮ ਬਹੁਤ ਭੂਮਿਕਾ ਜਿਹੜੀ ਆ ਅਹਿਮ ਹੁੰਦੀ ਆ। ਤੋਂ ਸਾਡੇ ਨਾਲ ਅਹ, ਸਿਵਲ ਬਲੱਡ ਸੈਂਟਰ ਜਲੰਧਰ ਤੋਂ ਇਸ ਖੂਨਦਾਨ ਕੈਂਪ ਦੇ ਵਿੱਚ ਬਲੱਡ ਇਕੱਤਰ ਕਰਨ ਦੇ ਲਈ ਡਾਕਟਰ ਰੁਪਿੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇਹ ਇਹ ਜਿਹੜਾ ਕੈਂਪ ਜਿਹੜਾ ਚੱਲ ਰਿਹਾ ਵਾ ਡੋਨੇਸ਼ਨ ਜਿਹੜਾ।
ਪਹਿਲੋਂ ਅਸੀਂ ਬੜੇ ਆਭਾਰੀ ਹਾਂ ਕਿ ਹਿੰਦੁਸਤਾਨ ਵੈਲਫੇਅਰ ਨੇ ਇੱਕ ਮੈਗਾ ਕੈਂਪ ਅੱਜ ਆਰਗੇਨਾਈਜ਼ ਕੀਤਾ ਹੈ ਤੇ ਜਿਹਦੇ 'ਚ ਸਾਨੂੰ ਬਲੱਡ ਇਕੱਤਰਿਤ ਕਰਨ 'ਚ ਅ, ਕਾਫੀ ਮਦਦ ਹੋਏਗੀ, ਜਿਹਦੇ ਨਾਲ ਕਿ ਅਸੀਂ ਸਿਵਲ ਹਸਪੀਟਲ ਦੇ ਲੋੜਵੰਦ ਮਰੀਜ਼ਾਂ ਦੀ ਮਦਦ ਕਰ ਸਕਦੇ ਹਾਂ। ਦੂਸਰੀ ਗੱਲ, ਜਿੱਦਾਂ ਅੱਜ ਸਾਡੇ ਇੱਥੇ ਸੌ ਪਲੱਸ ਡੋਨਰਸ ਹੋ ਰਹੇ ਆ, ਤੋ ਇੰਨੇ ਡੋਨਰਸ ਨੂੰ ਅਸੀਂ ਅ, ਇਹੀ ਕਹਿਣਾ ਚਾਹਾਂਗੇ ਕਿ ਪਹਿਲੇ ਤੇ ਆਪਣੇ ਆਪ ਨੂੰ ਪੇਸ਼ੈਂਟ ਬਿਲਡ ਅਪ ਕਰਕੇ ਆਏ ਕਿ ਸਵੇਰੇ ਬ੍ਰੇਕਫਾਸਟ ਕੀਤਾ ਹੈ ਪ੍ਰੋਪਰ ਤੇ ਆਪਣਾ ਉਹ ਰੂਟੀਨ ਉਹਨੇ ਐਚਬੀ ਵਗੈਰਾ ਕਰਵਾਇਆ ਹੋਵੇ, ਤਾਂ ਕਿ ਸਾਨੂੰ ਇੱਥੇ ਟਾਈਮ ਨਾ ਲੱਗੇ ਤੇ ਦਿੱਕਤ ਨਾ ਆਵੇ ਉਹਨੂੰ ਪ੍ਰੀ ਚੈੱਕ ਕਰਨ ਵਾਸਤੇ।
ਕਹਿਣ ਦਾ ਮਤਲਬ ਜਿਹੜੀਆਂ ਬਲੱਡ ਡੋਨੇਸ਼ਨ ਤੋਂ ਪਹਿਲਾਂ ਜਿਹੜੀਆਂ ਅਸੀਂ ਪ੍ਰੀ ਜਿਹੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹਾਂ ਕਿ ਉਹਦਾ weight ਜਿਹੜਾ ਵਾ ਪੰਤਾਲੀ ਕਿਲੋ ਤੋਂ ਉੱਪਰ ਹੋਵੇ ਔਰ ਐਚਬੀ ਜਿਹੜਾ ਵਾ ਇਹ ਕਿੰਨਾ ਚਾਹੀਦਾ ਔਰ ਮੇਲ ਔਰ ਫੀਮੇਲ ਦੇ ਲਈ ਜਿਹੜਾ ਦੇਖਣਾ।
ਹਾਂਜੀ ਹਾਂਜੀ ਅ, ਪਹਿਲੇ ਤੇ ਜਿਹੜੇ ਮੇਲ ਡੋਨਰਸ ਆ, ਉਹਨਾਂ ਦਾ ਤੇਰਾਂ ਪਲੱਸ ਹੋਣਾ ਚਾਹੀਦਾ।
ਹੈ ਔਰ ਫੀਮੇਲਸ ਦਾ ਗਿਆਰਾਂ ਤੋਂ ਉੱਪਰ ਹੋਣਾ ਚਾਹੀਦਾ ਹੈ। ਤੇ
ਗਿਆਰਾਂ ਤੋਂ ਉੱਪਰ ਹੋਵੇ ਫਿਰ ਉਹ ਜਿਹੜੀ ਆ ਉਹ ਹਾਂ ਕਰ ਸਕਦੇ ਆ।
ਹਾਂਜੀ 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 ਔਰ ਜਿਹੜੇ ਮੇਲਸ ਆ, ਉਹ ਐਵਰੀ ਥ੍ਰੀ ਮੰਥਸ ਡੋਨੇਟ ਕਰਨ ਔਰ ਜਿਹੜੀਆਂ ਫੀਮੇਲਸ ਆ, ਫੋਰ ਟੂ ਫਾਈਵ ਮੰਥਸ ਤੋਂ ਬਾਅਦ ਹੀ ਡੋਨੇਟ ਕਰਨ, ਤਾਂ ਕਿ ਉਹਨਾਂ ਦੀ ਸਿਹਤ ਵਿੱਚ ਅੱਗੇ ਕੋਈ ਅ,
ਤੋ ਇਸੇ ਤਰ੍ਹਾਂ ਹਾਂਜੀ ਮੈਮ, ਅਗਰ ਸੰਦੇਸ਼ ਇੱਕ ਦੇਣਾ ਹੋਵੇ ਤੇਜ਼ੀ ਦੇ ਨਾਲ ਕਿ ਬਲੱਡ ਡੋਨਰ ਨੂੰ ਬਲੱਡ ਡੋਨੇਸ਼ਨ ਦਾ ਫਾਇਦਾ ਕੀ ਹੈ? ਆਮ ਤੌਰ ਤੇ ਸਾਡੇ ਲੋਕ ਜਿਹੜੇ ਹਨ, ਸੈਲਫਿਸ਼ ਭਾਵ ਦੇ ਨਾਲ ਹੀ ਅਸੀਂ ਦੇਖਦੇ ਹਾਂ ਵੀ ਅਸੀਂ ਕੀ ਗੇਨ ਕੀਤਾ।
ਹਾਂਜੀ ਹਾਂਜੀ ਨਹੀਂ, ਬਲੱਡ ਡੋਨੇਸ਼ਨ ਦੇ ਫਾਇਦੇ ਹੀ ਹਨ, ਨੁਕਸਾਨ ਕੋਈ ਵੀ ਨਹੀਂ ਹੈ।
ਹਾਂਜੀ,
ਪਹਿਲੀ ਗੱਲ ਤੇ ਜਦੋਂ ਪੇਸ਼ੈਂਟ ਆਂਦਾ ਹੈ, ਉਹ ਬਲੱਡ ਡੋਨੇਟ ਕਰਦਾ, ਉਹਦੇ 'ਚ ਨਵੇਂ ਸੈੱਲ ਬਣਦੇ ਹਨ ਤੇ ਇਹਦੇ ਨਾਲ ਉਹਦੀਆਂ ਕਿੰਨੀਆਂ ਬਿਮਾਰੀਆਂ, ਜਿੱਦਾਂ ਕਿ ਕੋਲੇਸਟ੍ਰੋਲ, ਡਾਇਬਟੀਜ਼ ਜਾਂ weight, heavy weight, ਉਹ ਸਾਰਾ ਉਹਦੇ ਨਾਲ ਰੋਕਥਾਮ ਹੁੰਦੀ ਹੈ। ਉਹਦੇ ਹਾਰਮੋਨ ਲੈਵਲ ਵੀ ਇੰਬੈਲੈਂਸ, ਉਹ ਵੀ ਠੀਕ ਹੁੰਦਾ। ਸੋ ਇਹਦੇ ਫਾਇਦੇ ਹੀ ਹਨ, ਨੁਕਸਾਨ ਕੋਈ ਨਹੀਂ ਹੈ।
ਬਹੁਤ ਬਹੁਤ ਧੰਨਵਾਦ। ਅਸੀਂ ਹਰ ਸਾਲ ਜਨਮਦਿਨ ਦੇ ਵਾਲੇ ਦਿਨ ਕੋਸ਼ਿਸ਼ ਕਰਦੇ ਹਾਂ ਕਿ ਕੁਝ ਚੰਗਾ ਕੰਮ, ਸਮਾਜ ਸੇਵਾ ਦਾ ਕੰਮ ਕਰ ਸਕੀਏ। ਇਸੇ ਸਿਲਸਿਲੇ ਦੀ ਕੜੀ ਵਿੱਚ ਹਰ ਸਾਲ ਅਸੀਂ ਖੂਨਦਾਨ ਕੈਂਪ ਆਰਗੇਨਾਈਜ਼ ਕਰਦੇ ਹਾਂ, ਜਿਸ ਨਾਲ ਖੂਨਦਾਨ ਦੇ ਨਾਲ ਲੋਕਾਂ ਦੀ ਜਾਨ ਬਚ ਸਕੇ, ਜਿਹੜੇ ਗਰੀਬ ਜੋ ਲੋੜਵੰਦ ਨੂੰ। ਇਹ ਸਮਝਦੇ ਹਾਂ ਵਿਲੱਖਣ ਦੀ ਚੀਜ਼ ਹੈ, ਜਿਹੜਾ ਕਰਕੇ ਸਾਨੂੰ ਮਨ ਮਾਨਸਿਕ ਸੰਤੁਸ਼ਟੀ ਹੁੰਦੀ ਹੈ, ਮਨ ਨੂੰ ਸਕੂਨ ਮਿਲਦਾ। ਮੇਰੇ ਵੱਲੋਂ ਜਿਹੜੇ ਲੋਕੀ ਅੱਜ ਆਏ ਨੇ, ਖੂਨਦਾਨ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਔਰ ਸਾਡੇ ਚੈਨਲ ਵੱਲੋਂ ਵੀ ਜਿੱਥੇ ਤੁਹਾਨੂੰ ਜਨਮ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਹੈ, ਉੱਥੇ ਜਿੱਥੇ ਤੱਕ ਇਸ ਚੈਨਲ ਦੇ ਰਾਹੀਂ ਇਹ ਆਵਾਜ਼ ਜਿਹੜੀ ਜਾ ਰਹੀ ਹੈ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਓ ਇਸ ਖੂਨਦਾਨ ਨੂੰ ਆਪਣੀ ਇੱਕ ਆਦਤ ਦੇ ਰੂਪ 'ਚ ਬਦਲੀਏ।
ਕੀ ਹਾਲ ਚਾਲ ਜੀ, ਠੀਕ ਹੋ?